ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, muddajjda programme 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਮੰਤਰੀ ਮੰਡਲ 'ਚ ਫੇਰਬਦਲ ਦੀ ਤਿਆਰੀ। ਪੰਜਾਬ ਦੇ ਤਿੰਨ ਮੰਤਰੀ ਨਵੇਂ ਬਣ ਸਕਦੇ ਐਮਐਲਏ, ਮਤਲਬ ਮੌਜੂਦਾ ਐਮਐਲਏ ਬਾਨਵੇਂ ਐਮਐਲਏਆਂ ਦੇ ਵਿੱਚੋਂ ਜਿਹੜੇ ਮੰਤਰੀ ਮੰਡਲ 'ਚ ਹੈਗੇ, ਉਸ ਦੇ ਵਿੱਚੋਂ ਵੀ ਤਿੰਨ ਦੀ ਛੁੱਟੀ ਹੋ ਸਕਦੀ ਹੈ ਤੇ ਤਿੰਨ ਹੋਰ ਨਵੇਂ ਸ਼ਾਮਲ ਹੋ ਸਕਦੇ ਆ। ਇਸ ਤਰ੍ਹਾਂ ਛੇ ਨਵੇਂ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕੈਬਨਿਟ 'ਚ ਨਜ਼ਰ ਆ ਸਕਦੇ ਆ। ਦੋ ਪੋਸਟਾਂ ਖਾਲੀ ਪਈਆਂ ਜਨਾਬ, ਦੋ ਕੁਰਸੀਆਂ ਅਜੇ ਖਾਲੀ ਨੇ ਕੈਬਨਿਟ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਕੋਲ ਪੰਦਰਾਂ ਮੰਤਰੀ ਨੇ, ਜਦੋਂ ਕਿ ਸਤਾਰਾਂ ਤੱਕ ਬਣ ਸਕਦੇ ਆ। ਤੇ ਜੇ ਸਤਾਰਾਂ ਤੱਕ ਬਣ ਸਕਦੇ ਆ ਤਾਂ ਦੋ ਐਮਐਲਏਆਂ ਦਾ ਹੋਰ ਚਾਂਸ ਲੱਗ ਸਕਦਾ ਕਿ ਉਹਨਾਂ ਦੇ ਲਈ ਕੁਰਸੀਆਂ ਮੰਤਰੀਆਂ ਵਾਲੀਆਂ ਢਹਿ ਜਾਣ। ਇੱਕ ਮੰਤਰੀ ਸਾਹਿਬ ਐਮਪੀ ਬਣ ਗਏ, ਮੀਤ ਹੇਅਰ ਹੋਰੀਂ, ਗੁਰਮੀਤ ਸਿੰਘ ਮੀਤ ਹੇਅਰ ਹੋਰੀਂ। ਸੋ ਉਹਨਾਂ ਨੇ ਐਮਐਲਏ ਤੋਂ ਅਸਤੀਫਾ ਦੇਣਾ ਪੈਣਾ ਵੀਹ ਤਰੀਕ ਤੱਕ। ਜੇ ਉਹ ਅਸਤੀਫਾ ਦੇ ਦਿੰਦੇ ਆ ਤਾਂ ਉਹਨਾਂ ਦੀ ਵਿਧਾਇਕੀ ਵਾਲੀ ਕੁਰਸੀ ਵੀ ਖਾਲੀ ਹੁੰਦੀ ਹੈ ਤੇ ਉਹਨਾਂ ਦੀ ਮੰਤਰੀ ਵਾਲੀ ਕੁਰਸੀ ਵੀ ਖਾਲੀ ਹੁੰਦੀ ਆ। ਇੰਜ ਤਿੰਨ ਐਮਐਲਏ ਤਾਂ ਤਿਆਰ ਰਹਿਣ ਪਈ ਜਿਨ੍ਹਾਂ ਨੇ ਮੰਤਰੀਆਂ ਵਾਲੀਆਂ ਅਚਕਨਾਂ ਪਾਉਣੀਆਂ। ਪਰ ਚੋਣਾਂ ਦੀ ਸਮੀਖਿਆ ਕਰ ਰਹੀ ਹੈ ਆਮ ਆਦਮੀ ਪਾਰਟੀ। ਕੋਰ ਕਮੇਟੀ ਦੀ ਬੈਠਕ ਤਾਂ ਸੁਖਬੀਰ ਬਾਦਲ ਹੋਰਾਂ ਨੇ ਬੁਲਾਈ ਆ। ਕਾਂਗਰਸ ਵੀ ਕੁਝ ਘਰਾਂ 'ਚ ਗੇੜੇ ਮਾਰ ਰਹੀ ਹੈ ਕਿ ਸ਼ਾਇਦ ਉਮੀਦਵਾਰ ਲੋੜ ਪੈਣੀ ਹੈ ਜਿਮਨੀ ਚੋਣਾਂ ਲਈ, ਇੱਧਰੋਂ ਉੱਧਰੋਂ ਲਿਆਈਏ। ਤੇ ਭਾਜਪਾ ਆਪਣੇ ਰੰਗ 'ਚ ਆ ਕੇ ਲੈ ਵੀ ਵੋਟ ਬੈਂਕ ਵੱਧ ਗਿਆ। ਪਰ ਸਭ ਤੋਂ ਵੱਧ ਨਿੱਠ ਕੇ ਜੇਕਰ ਪੰਜਾਬ 'ਚ ਇਸ ਵਾਰ ਕੋਈ ਸਮੀਖਿਆ ਕਰ ਰਿਹਾ ਤਾਂ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਕਰ ਰਹੀ ਹੈ। ਹੁਣ ਚੋਂ ਨਤੀਜੇ ਕੀ ਨਿਕਲਦੇ ਆ ਪਤਾ ਨਹੀਂ, ਗਾਂਹ ਨੂੰ ਗ੍ਰਾਫ ਉੱਪਰ ਹੁੰਦਾ ਕਿ ਨਹੀਂ ਹੁੰਦਾ ਉਹ ਜਿਮਨੀ ਚੋਣਾਂ 'ਚ ਪਤਾ ਲੱਗ ਜਾਣਾ। ਪਰ ਫਿਰ ਵੀ ਕੋਸ਼ਿਸ਼ਾਂ ਜਾਰੀ ਆਮ ਆਦਮੀ ਪਾਰਟੀ ਵੱਲੋਂ। ਮੁੱਖ ਮੰਤਰੀ ਸਾਹਿਬ ਹਰ ਹਲਕੇ ਦੇ ਉਮੀਦਵਾਰ ਨੂੰ, ਹਰ ਹਲਕੇ ਦੇ ਐਮਐਲਏਆਂ ਨੂੰ, ਉੱਥੋਂ ਦੇ ਵਰਕਰਾਂ ਨੂੰ, ਲੀਡਰਾਂ ਨੂੰ ਬੁਲਾ ਕੇ ਸਮੀਖਿਆ ਕਰ ਰਹੇ ਆ। ਉਹ ਸਮੀਖਿਆ 'ਚੋਂ ਕੁਝ ਗੱਲਾਂ ਨਿਕਲ ਰਹੀਆਂ ਕਿ ਜਨਾਬ ਕਹਿੰਦੇ ਜੀ ਕਿ ਵਰਕਰਾਂ ਦੇ ਕੰਮ ਨਹੀਂ ਹੁੰਦੇ, ਲੀਡਰਾਂ ਦੇ ਕੰਮ ਨਹੀਂ ਹੁੰਦੇ, ਤਾਂ ਲੋਕਾਂ ਦੇ ਕੰਮ ਕਿੱਥੇ ਹੋਣਗੇ? ਕਹਿੰਦੇ ਸਰਕਾਰੀ ਦਫ਼ਤਰਾਂ 'ਚ ਅਫਸਰ ਸੁਣਦੇ ਨਹੀਂ ਜੀ, ਜੇ ਸੁਣ ਲੈਣ ਤਾਂ ਵੀ ਸੁਣ ਕੇ ਕੰਮ ਨਹੀਂ ਕਰਦੇ ਜੀ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਫਿਰ ਹਰ ਜ਼ਿਲ੍ਹੇ 'ਚ ਖੋਲ੍ਹ ਦੇਣਾ ਮੈਂ ਮੁੱਖ ਮੰਤਰੀ ਦਾ ਦਫ਼ਤਰ, ਲਾ ਦੇਣਾ ਉੱਥੇ ਅਧਿਕਾਰੀ। ਕਹਿੰਦੇ ਬਕਾਇਦਾ ਤੌਰ ਤੇ ਆਈਏਐਸ ਤੇ ਆਈਪੀਐਸ ਅਧਿਕਾਰੀ ਮੈਂ ਆਪਣੇ ਹਰ ਜ਼ਿਲ੍ਹੇ ਦੇ ਵਿੱਚ ਆਪਣਾ ਮੁੱਖ ਮੰਤਰੀ ਦਾ ਦਫ਼ਤਰ ਖੋਲ੍ਹ ਕੇ ਉੱਥੇ ਬਿਠਾਊਂਗਾ। ਉਹ ਰੋਜ਼ ਕੰਮ ਜਿਹੜਾ ਵੀ ਆਏ ਲੋਕਾਂ ਦਾ ਤੁਰੰਤ ਕਰਾਉਣਗੇ, ਉਹਦਾ ਰਿਪੋਰਟ ਕਾਰਡ ਬਣੂਗਾ, ਹਰ ਹਫ਼ਤੇ ਮੈਂ ਸਮੀਖਿਆ ਕਰੂੰਗਾ। ਕਹਿੰਦੇ ਆਪਾਂ ਕਰ ਦਿੰਦੇ ਹਾਂ ਕੰਮ, ਲੈ ਵੀ ਹੋ ਜਾ ਕਰਨਗੇ ਵਰਕਰਾਂ ਦੇ ਕੰਮ। ਦਬੀ ਸੁਰ 'ਚ ਇਹ ਵੀ ਚਰਚਾ ਸੀ ਕਿ ਜਨਾਬ ਰਿਸ਼ਵਤ ਦੇ ਰੇਟ ਵੀ ਬਹੁਤ ਵੱਧ ਗਏ। ਜਿਹੜਾ ਕੰਮ ਪਹਿਲਾਂ ਤਿੰਨ ਤਿੰਨ ਹਜ਼ਾਰ, ਪੰਜ ਪੰਜ ਹਜ਼ਾਰ 'ਚ ਹੁੰਦਾ ਸੀ, ਹੁਣ ਤੀਹ ਤੀਹ ਹਜ਼ਾਰ, ਚਾਲੀ ਚਾਲੀ ਹਜ਼ਾਰ 'ਚ ਹੋਣ ਲੱਗ ਗਿਆ। ਕਹਿੰਦੇ ਅਧਿਕਾਰੀ ਕਹਿੰਦੇ ਜੀ ਬਹੁਤ ਸਖਤੀ ਹੈ ਜੀ ਰਿਸ਼ਵਤ ਦੀ, ਤੇ ਕਹਿੰਦੇ ਕੰਮ ਚੱਲੀ ਜਾਂਦਾ ਜੀ। ਇਹ ਵੀ ਚਰਚਾਵਾਂ ਵਰਕਰਾਂ ਦੇ ਬਾਰੇ ਨਾ ਆਈਆਂ, ਪਰ ਇਹ ਵੀ ਚਰਚਾ ਆਈ ਕਿ ਜਨਾਬ ਜੇ ਸਮੀਖਿਆ ਕਰਨੀ ਹੈ ਫਿਰ ਕਰੋ, ਤੇਰਾਂ ਜ਼ੀਰੋ ਦਾ ਮਿਸ਼ਨ ਕਿਉਂ ਫੇਲ? ਬਾਨਵੇਂ ਐਮਐਲਏਆਂ ਚੋਂ ਪੈਂਹਠ ਐਮਐਲਏ ਦੇ ਹਲਕੇ ਚ ਆਮ ਆਦਮੀ ਪਾਰਟੀ ਕਿਉਂ ਹਾਰੀ? ਅੱਠ ਮੰਤਰੀਆਂ ਦੇ ਹਲਕਿਆਂ ਚੋਂ ਕਿਉਂ ਹਾਰੀ? ਪੰਦਰਾਂ ਮੰਤਰੀਆਂ ਚੋਂ ਅੱਠ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਕਿਉਂ ਪਛੜੀ? ਪੰਜ ਮੰਤਰੀ ਚੋਣ ਲੜੇ ਸਨ, ਚਾਰ ਕਿਉਂ ਹਾਰ ਗਏ?
ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਿਆਲੀ ਤਰਤਾਲੀ ਪਰਸੈਂਟ ਵੋਟ ਬੈਂਕ ਸੀ, ਇਸ ਵਾਰ ਛੱਬੀ ਤੇ ਕਿਉਂ ਰਹਿ ਗਏ? ਕਹਿੰਦੇ ਨਾ ਸਾਰਿਆਂ ਦੀ ਸਮੀਖਿਆ ਕਰੋ ਜੀ। ਹੁਣ ਇੱਕ ਪਾਸੇ ਮੀਤ ਹੇਅਰ ਹੋਰਾਂ ਦਾ ਵਿਧਾਇਕੀ ਤੋਂ ਅਸਤੀਫਾ ਦੇਣਾ ਤੈਅ ਆ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਇੱਕ ਪਾਸੇ ਦੋ ਪੋਸਟਾਂ ਦੀ ਭਰਪਾਈ ਦੀ ਤਿਆਰੀ ਆ, ਤੀਸਰੇ ਪਾਸੇ ਆ ਸਮੀਖਿਆ ਚੋਂ ਨਿਕਲ ਰਿਹਾ ਕਿ ਜਿਹੜੇ ਅੱਠ ਮੰਤਰੀਆਂ ਦੇ ਹਾਰੇ ਜੀ ਉਹਨਾਂ ਦਾ ਕੀ ਕਰਨਾ। ਅੱਠ ਮੰਤਰੀ, ਗੁਰਮੀਤ ਖੁੱਡੀਆਂ ਖੁਦ ਉਮੀਦਵਾਰ ਸੀ ਪਰ ਆਪਣੇ ਵਿਧਾਨ ਸਭਾ ਹਲਕੇ ਲੰਬੀ ਚੋਂ ਹਾਰ ਗਏ। ਲਾਲਜੀਤ ਭੁੱਲਰ ਖੁਦ ਵੀ ਐਮਪੀ ਦੇ ਉਮੀਦਵਾਰ ਸੀ ਪਰ ਪੱਟੀ ਵਿਧਾਨ ਸਭਾ ਹਲਕੇ ਚੋਂ ਵੀ ਹਾਰ ਗਏ, ਹੈ ਨਾ। ਇਸੇ ਤਰ੍ਹਾਂ ਅਨਮੋਲ ਗਗਨ ਮਾਨ ਖਰੜ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਲੀਡ ਨਹੀਂ ਦਵਾ ਸਕੀ। ਲਾਲਚੰਦ ਕਟਾਰੂਚੱਕ ਭੋਆ ਵਿਧਾਨ ਸਭਾ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ ਲੀਡ ਨਹੀਂ ਦਵਾ ਸਕੇ, ਹੈ ਨਾ। ਡਾਕਟਰ ਬਲਜੀਤ ਕੌਰ ਮਲੋਟ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ ਲੀਡ ਨਹੀਂ ਦਵਾ ਸਕੇ, ਹੈ ਨਾ। ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਚ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ। ਬਲਕਾਰ ਸਿੰਘ ਕਰਤਾਰਪੁਰ ਹਲਕੇ ਚ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ। ਹਰਭਜਨ ਸਿੰਘ ਈਟੀਓ ਜੰਡਿਆਲਾ ਚ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ। ਸੋ ਇਹ ਅੱਠ ਮੰਤਰੀ ਉਹ ਨੇ ਜਿਨ੍ਹਾਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਪਛੜੀ ਹੈ। ਹੁਣ ਕੀ ਇਹਨਾਂ ਅੱਠਾਂ ਦੇ ਵਿੱਚੋਂ ਕੁਝ ਮੰਤਰੀਆਂ ਦੀ ਛੁੱਟੀ ਵੀ ਹੋ ਸਕਦੀ ਹੈ ਜਿਹੜੇ ਚੋਣ ਲੜੇ, ਕੀ ਉਹਨਾਂ ਚੋਂ ਜਾਂ ਜਿਨ੍ਹਾਂ ਦੇ ਹਲਕਿਆਂ ਚੋਂ ਵੈਸੇ ਆਮ ਆਦਮੀ ਪਾਰਟੀ ਪਛੜੀ ਉਹਨਾਂ ਚੋਂ? ਫਿਰ ਜੇ ਆਹ ਹੈ ਜੀ ਪੈਮਾਨਾ, ਫਿਰ ਤਾਂ ਅੱਠਾਂ ਨੂੰ ਬਦਲ ਲਓ, ਬਥੇਰੇ ਐਮ ਐਲ ਏ ਹੈਗੇ। ਪਰ ਕਹਿੰਦੇ ਦੋ ਜਾਂ ਤਿੰਨ ਤੇ ਹੀ ਗਾਜ ਡਿੱਗਣੀ ਹੈ। ਚਲੋ ਹੁਣ ਇਹਦੀ ਸਮੀਖਿਆ ਦੇ ਲਈ ਕਹਿੰਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਪੰਜਾਬ ਦੇ ਤੇ ਸਰਕਾਰ ਦੇ ਮੁਖੀ ਭਗਵੰਤ ਮਾਨ ਹੋਰੀ ਦਿੱਲੀ ਪਹੁੰਚੇ, ਅਰਵਿੰਦ ਕੇਜਰੀਵਾਲ ਨਾਲ ਤਿਹਾੜ ਜੇਲ੍ਹ 'ਚ ਬੈਠਕ ਕੀਤੀ ਤੇ ਉੱਥੋਂ ਕਹਿੰਦੇ ਲਿਆਂਦੇ ਹੁਕਮਾਂ ਦੀ ਕਾਪੀ। ਅਨੀਤਾ ਕੇਜਰੀਵਾਲ ਵੀ ਨਾਲ ਗਏ ਸੀ, ਸੰਦੀਪ ਪਾਠਕ ਵੀ ਨਾਲ ਸੀ। ਸੰਦੀਪ ਪਾਠਕ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੀਟ ਦਰ ਸੀਟ ਸਮੀਖਿਆ ਕਰ ਰਹੇ ਆ, ਇੱਕ ਪਾਸੇ ਸੰਦੀਪ ਪਾਠਕ ਮੋਹਾਲੀ ਦੇ ਵਿੱਚ ਪੰਦਰਾਂ ਸੋਲਾਂ ਐਮ ਐਲ ਏ ਨੂੰ ਲੈ ਕੇ ਕੁੰਡੀ ਲਾ ਕੇ ਬੈਠਕ ਕਰਦੇ ਆ ਤੇ ਉਸ ਬੈਠਕ ਨੂੰ ਵੀ ਇਸ ਚੋਣ ਸਮੀਖਿਆ ਨਾਲ ਜੋੜ ਕੇ ਦੇਖਿਆ ਜਾ ਰਿਹਾ। ਤੇ ਹੁਣ ਜਿਹੜੇ ਅੱਠ ਮੰਤਰੀਆਂ 'ਚ ਚਰਚਾ ਹੈ ਕਿ ਇਹਨਾਂ 'ਚੋਂ ਕਿਸੇ ਦੀ ਕੁਰਸੀ ਜਾ ਸਕਦੀ ਹੈ, ਕਹਿੰਦੇ ਉਹ ਕਈ ਮੁੱਖ ਮੰਤਰੀ ਦਾ ਬੂਹਾ ਖੜਕਾ ਰਹੇ ਆ, ਕਈ ਕੇਜਰੀਵਾਲ ਦੇ ਘਰੇ ਅਨੀਤਾ ਕੇਜਰੀਵਾਲ ਨਾਲ ਸੰਪਰਕ ਸਾਧਣ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਨੂੰ ਸੰਦੀਪ ਪਾਠਕ, ਰਾਘਵ ਚੱਢਾ, ਸੰਜੇ ਸਿੰਘ ਯਾਦ ਆ ਰਿਹਾ, ਕੋਸ਼ਿਸ਼ਾਂ ਕਿ ਕੁਰਸੀ ਬਚੀ ਰਹੇ। ਪਰ ਬੂਹਾ ਤਾਂ ਉਹ ਵੀ ਖੜਕਾ ਰਹੇ ਹੋਣੇ ਜਿਨ੍ਹਾਂ ਨੇ ਕੁਰਸੀ ਲੈਣ ਦੀ ਚਾਹਨਾ, ਸੋ ਇਸ ਲਈ ਕਹਿੰਦੇ ਉਹ ਵੀ ਤਿਆਰ ਨੇ। ਉਧਰ ਜਿਨ੍ਹਾਂ ਨੇ ਇਹ ਹੈ ਕਿ ਹਾਂ ਜੇ ਇਹ ਜਾਣਗੇ ਤਾਂ ਸਾਡੀ ਵਾਰੀ ਆਊਗੀ। ਸੋ ਇਸ ਲਈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਮੰਡਲ ਨੂੰ ਲੈ ਕੇ ਮੰਥਨ ਵੀ ਜਾਰੀ ਹੈ, ਤਬਦੀਲੀ ਦਾ ਦੌਰ ਵੀ ਜਾਰੀ ਹੈ ਤੇ ਇੱਕ ਕੁਰਸੀ ਤਾਂ ਬਦਲਣੀ ਓ ਪੈਣੀ ਹੈ ਮੀਤ ਹੇਅਰ ਵਾਲੀ, ਦੋ ਜੇ ਖਾਲੀ ਨੇ ਉਹਦੀ ਭਰਪਾਈ ਕੀਤੀ ਜਾ ਸਕਦੀ ਹੈ ਤੇ ਜੇ ਕੁਝ ਮੰਤਰੀਆਂ ਦੀ ਛੁੱਟੀ ਹੋਈ ਤਾਂ ਪੰਜ ਜਾਂ ਛੇ ਐਮ ਐਲ ਏ ਨੂੰ ਮੌਕਾ ਵੀ ਮਿਲ ਸਕਦਾ। ਚਲੋ ਮੌਕਾ ਤਾਂ ਦੇਸ਼ ਵਾਸੀਆਂ ਨੇ ਪੰਜ ਸੌ ਤਰਤਾਲੀ ਮੈਂਬਰ ਪਾਰਲੀਮੈਂਟ ਨੂੰ ਦਿੱਤਾ ਕਿ ਉਹ ਦੇਸ਼ ਦੇ ਲਈ ਚੰਗਾ ਕੰਮ ਕਰਨ, ਚੰਗੀ ਵਿਵਸਥਾ ਕਰਨ, ਚੰਗਾ ਪ੍ਰਬੰਧ ਕਰਨ।
ਪਰ ਜਿਹੜੇ ਆਪ ਕਾਨੂੰਨੀ ਮਸਲਿਆਂ 'ਚ ਘਿਰੇ ਹੋਣ, ਕਾਨੂੰਨੀ ਕਿਉਂ, ਅਪਰਾਧਿਕ ਮਸਲਿਆਂ 'ਚ ਘਿਰੇ ਹੋਣ, ਉਹਨਾਂ ਤੋਂ ਕਿੰਨੀ ਕੁ ਆਸ ਕਰੋਗੇ? ਪੜਾਅ ਦਰ ਪੜਾਅ ਆਪਾਂ ਚਰਚਾ ਕਰਦੇ ਆਏ ਹਾਂ ਕਿ ਵੱਡਾ ਮੁੱਦਾ ਹੈ ਕਿ ਉਮੀਦਵਾਰ ਅਪਰਾਧਿਕ ਪਿਛੋਕੜ ਵਾਲੇ ਆ ਰਹੇ ਆ, ਤੇ ਆਪਾਂ ਇਹ ਵੀ ਅਰਜ਼ੋਈ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਇਹਨਾਂ ਚੋਂ ਬਹੁਤੇ ਜਿੱਤਣ ਨਾ, ਪਰ ਮੁੱਖ ਪਾਰਟੀਆਂ ਦੇ ਉਮੀਦਵਾਰ ਜ਼ਿਆਦਾਤਰ ਅਪਰਾਧਿਕ ਪਿਛੋਕੜ ਵਾਲੇ ਸੀ ਤੇ ਉਹੀ ਜਿੱਤ ਕੇ ਆਏ। ਪੰਜ ਸੌ ਤਰਤਾਲੀ ਉਮੀਦਵਾਰਾਂ ਚੋਂ ਦੋ ਸੌ ਇਕਵੰਜਾ, ਪੰਜ ਸੌ ਤਰਤਾਲੀ ਚੁਣੇ ਗਏ ਸੰਸਦ ਮੈਂਬਰਾਂ ਚੋਂ ਦੋ ਸੌ ਇਕਵੰਜਾ ਸੰਸਦ ਮੈਂਬਰ ਭਾਰਤ ਦੀ ਸੰਸਦ 'ਚ ਉਹ ਬੈਠੇ ਨੇ ਜਿਨ੍ਹਾਂ ਦਾ ਅਪਰਾਧਿਕ ਪਿਛੋਕੜ ਹੈ। ਲਗਭਗ ਅੱਧੇ ਹੋ ਗਏ। ਪੰਜ ਸੌ ਤਰਤਾਲੀਆਂ ਚੋਂ ਦੋ ਸੌ ਇਕਵੰਜਾ, ਛਿਆਲੀ ਪਰਸੈਂਟ ਬਣਦੇ ਆ, ਅੱਧੇ ਦੇ ਨੇੜੇ ਜਾ ਪੁੱਜੇ। ਸੋ ਇੱਥੋਂ ਹਿਸਾਬ ਲਾ ਲਓ ਛਿਆਲੀ ਪਰਸੈਂਟ ਅਪਰਾਧਿਕ ਪਿਛੋਕੜ ਵਾਲੇ ਆ। ਹਾਂ, ਜੇਕਰ ਸਭ ਤੋਂ ਵੱਧ ਅਪਰਾਧਿਕ ਮਾਮਲਿਆਂ ਦੇ ਵਿੱਚ ਕੋਈ ਮੂਹਰੇ ਹੈ ਤਾਂ ਉਹ ਹੈ ਜੀ ਕੇਰਲਾ ਤੋਂ ਕਾਂਗਰਸ ਦਾ ਉਮੀਦਵਾਰ ਹੈ ਡੀਨ ਕੁਰੀਆਕੋਸ, ਅਠਾਸੀ ਕ੍ਰਿਮੀਨਲ ਕੇਸ ਚੱਲਦੇ ਆ। ਤੇ ਦੂਏ ਨੰਬਰ ਤੇ ਵੀ ਕਾਂਗਰਸ ਦਾ ਹੀ ਕੇਰਲਾ ਤੋਂ ਹੀ ਸ਼ਫੀ ਪਰਮਲ, ਕਹਿੰਦੇ ਜੀ ਸੰਤਾਲੀ ਕ੍ਰਿਮੀਨਲ ਕੇਸ ਚੱਲਦੇ ਆ। ਤੀਏ ਨੰਬਰ ਤੇ ਅਤੇਲਾ ਰਜੇਂਦਰ ਭਾਜਪਾ ਦਾ ਤੇਲੰਗਾਨਾ ਤੋਂ ਪੰਤਾਲੀ ਕ੍ਰਿਮੀਨਲ ਕੇਸ ਚੱਲਦੇ ਆ। ਇੱਕ ਉਮੀਦਵਾਰ ਉਹ ਐਮਪੀ ਬਣ ਕੇ ਜਾ ਰਿਹਾ ਜਿਸ ਪਰ ਅਠਾਸੀ ਕ੍ਰਿਮੀਨਲ ਕੇਸ ਹੈ, ਦੂਆ ਉਹ ਬਣ ਕੇ ਜਾ ਰਿਹਾ ਜਿਸ ਪਰ ਸੰਤਾਲੀ ਕ੍ਰਿਮੀਨਲ ਕੇਸ ਹੈ, ਤੀਏ ਨੰਬਰ ਤੇ ਉਹ ਜਿਹਦੇ ਪਰ ਪੰਤਾਲੀ ਹੈ। ਚਲੋ ਜੇ ਇਸ ਹਵਾਲੇ ਨਾਲ ਸਮਝਣਾ ਤਾਂ ਹੋਰ ਆ ਜਾਓ, ਆਪਾਂ ਇਸ ਨੂੰ ਹੋਰ ਸਮੀਖਿਆ ਚੰਗੀ ਤਰ੍ਹਾਂ ਕਰ ਲੈਂਦੇ ਹਾਂ। ਕਹਿੰਦੇ ਜੀ ਇਸ ਵਾਰ ਜਿਹੜੇ ਚੁਣੇ ਗਏ ਪੰਜ ਸੌ ਤਰਤਾਲੀਆਂ ਚੋਂ ਦੋ ਸੌ ਇਕਵੰਜਾ ਕ੍ਰਿਮੀਨਲ ਕੇਸ ਵਾਲੇ ਨੇ, ਛਿਆਲੀ ਪਰਸੈਂਟ ਜਾਣੀ ਕਿ, ਜਿਨ੍ਹਾਂ ਦੇ ਵਿੱਚੋਂ ਸਤਾਈ ਅਜਿਹੇ ਨੇ ਜਿਨ੍ਹਾਂ ਨੂੰ ਵੱਖ-ਵੱਖ ਅਦਾਲਤਾਂ ਨੇ ਦੋਸ਼ੀ ਵੀ ਕਰਾਰ ਦਿੱਤਾ। ਜਿਹੜੇ ਦੋ ਸੌ ਇਕਵੰਜਾ ਸੰਸਦ ਮੈਂਬਰ ਸਾਡੇ ਕ੍ਰਿਮੀਨਲ ਕੇਸ ਵਾਲੇ ਸੰਸਦ ਦੀਆਂ ਪੌੜੀਆਂ ਚੜ੍ਹੇ ਨੇ, ਉਹਨਾਂ ਚੋਂ ਸਤਾਈਆਂ ਨੂੰ ਤਾਂ ਵੱਖ-ਵੱਖ ਅਦਾਲਤਾਂ ਨੇ ਦੋਸ਼ੀ ਵੀ ਕਰਾਰ ਦਿੱਤਾ ਹੈ। ਇਹੀ ਨਹੀਂ, ਇਹਨਾਂ ਦੋ ਸੌ ਇਕਵੰਜਾ ਦੇ ਵਿੱਚੋਂ ਜੇਕਰ ਮਤਲਬ ਦੇਖਣਾ ਹੋਵੇ ਤਾਂ ਮਤਲਬ ਇਹੋ ਜਿਹੇ ਵੀ ਹੈਗੇ ਨੇ ਕਿ ਬਲਾਤਕਾਰ ਦੇ ਕੇਸ ਚੱਲਦੇ ਆ ਜੀ, ਕਤਲ ਦਾ ਕੇਸ ਚੱਲਦਾ ਜੀ, ਹੈ ਨਾ, ਮਤਲਬ ਕਿੰਨੇ ਤਰ੍ਹਾਂ ਦੇ ਹੋਰ ਕੇਸ ਚੱਲਦੇ ਆ। ਤਰੇਹਠ ਭਾਜਪਾ ਦੇ ਨੇ, ਹੈ ਨਾ ਜੀ। ਇਹਨਾਂ ਦੋ ਸੌ ਇਕਵੰਜਾ ਚੋਂ ਇੱਕ ਸੌ ਸੱਤਰ ਉਹ ਨੇ ਜਿਹੜੇ ਮਤਲਬ ਕਿ ਨਵੇਂ ਚੁਣੇ ਗਏ ਸੰਸਦ ਮੈਂਬਰ ਨੇ ਨਾ, ਉਹਨਾਂ ਦੇ ਹਵਾਲੇ ਨਾਲ ਗੱਲ ਹੋ ਰਹੀ ਹੈ। ਉਹਨਾਂ ਚੋਂ ਤਰੇਹਠ ਭਾਜਪਾ ਦੇ ਨੇ, ਬੱਤੀ ਕਾਂਗਰਸ ਦੇ ਨੇ, ਸਤਾਰਾਂ ਸਮਾਜਵਾਦੀ ਪਾਰਟੀ ਦੇ ਨੇ, ਹੈ ਨਾ, ਸੱਤ ਟੀ ਐਮ ਸੀ ਦੇ ਨੇ, ਡੀ ਐਮ ਕੇ ਦੇ ਛੇ ਨੇ, ਟੀ ਡੀ ਪੀ ਦੇ ਪੰਜ ਨੇ, ਸ਼ਿਵ ਸੈਨਾ ਦੇ ਚਾਰ ਨੇ। ਹਾਂ, ਓਵਰਆਲ ਜਿਹੜੇ ਦੋ ਸੌ ਇਕਵੰਜਾ ਦੇ ਹਿਸਾਬ ਨਾਲ ਜੇ ਦੇਖਣਾ ਤਾਂ ਭਾਜਪਾ ਦੇ ਦੋ ਸੌ ਚਾਲੀ ਚੁਣੇ ਗਏ ਨੇ, ਉਹਨਾਂ ਚੋਂ ਚੁਰਾਨਵੇਂ ਦਾਗੀ ਨੇ। ਕਾਂਗਰਸ ਦੇ ਨੜਿਨਵੇਂ ਚੁਣੇ ਗਏ ਨੇ, ਉਹਨਾਂ ਚੋਂ ਉਣੰਜਾ ਦਾਗੀ ਨੇ। ਸਮਾਜਵਾਦੀ ਪਾਰਟੀ ਦੇ ਸੈਂਤੀ ਚੁਣੇ ਗਏ ਨੇ, ਇੱਕੀ ਅਪਰਾਧਿਕ ਪਿਛੋਕੜ ਵਾਲੇ ਨੇ। ਟੀਐਮਸੀ ਦੇ ਉਨੱਤੀ ਚੁਣੇ ਗਏ ਨੇ, ਤੇਰਾਂ ਅਜਿਹੇ ਨੇ। ਡੀਐਮਕੇ ਦੇ ਬਾਈ ਚੁਣੇ ਗਏ ਨੇ, ਉਹਨਾਂ ਚੋਂ ਤੇਰਾਂ ਦਾਗੀ ਨੇ। ਟੀਡੀਪੀ ਦੇ ਸੋਲਾਂ ਚੁਣੇ ਗਏ ਨੇ, ਉਹਨਾਂ ਚੋਂ ਅੱਠ ਦਾਗੀ ਨੇ। ਸ਼ਿਵ ਸੈਨਾ ਦੇ ਸੱਤਾਂ ਚੋਂ ਪੰਜ ਨੇ ਅਜੇ। ਟੋਟਲ ਇਹ ਨੇ ਟੋਟਲ ਇਹ ਨੇ ਤੇ ਜਿਹੜੇ ਨਵੇਂ ਚੁਣੇ ਗਏ ਨੇ ਉਹ ਦੋ ਸੌ ਇਕਵੰਜਾ ਚੋਂ ਇੱਕ ਸੌ ਸੱਤਰ ਅਜਿਹੇ ਨੇ। ਸੋ ਇਸ ਲਈ ਇਹ ਆਪਣੇ ਆਪ 'ਚ ਕਮਾਲ ਦਾ ਰਿਕਾਰਡ ਹੈ। ਹਾਂ, ਮੰਤਰੀ ਮੰਡਲ ਕੰਨੀ ਵੀ ਝਾਤ ਮਾਰ ਲੈਂਦੇ ਕਿ ਉੱਥੇ ਸਥਿਤੀ ਕੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਕੈਬਨਿਟ ਦੇ ਵਿੱਚ ਇਕਹੱਤਰ ਮੰਤਰੀ ਨੇ ਤੇ ਇਕਹੱਤਰ ਮੰਤਰੀਆਂ ਦੇ ਹਿਸਾਬ ਨਾਲ ਜੇ ਤੁਸੀਂ ਅੰਦਾਜ਼ਾ ਲਾਉਣਾ ਹੋਵੇ ਤਾਂ ਉਨਤਾਲੀ ਪਰਸੈਂਟ ਅਪਰਾਧਿਕ ਪਿਛੋਕੜ ਵਾਲੇ ਇਹਨਾਂ 'ਚੋਂ। ਬਿਲਕੁਲ ਜੀ, ਇਕਹੱਤਰਾਂ ਦੇ ਵਿੱਚੋਂ ਅਠਾਈ ਮੰਤਰੀਆਂ ਦੇ ਉੱਤੇ ਅਪਰਾਧਿਕ ਪਿਛੋਕੜ ਵਾਲੇ ਕੇਸ ਚੱਲਦੇ ਆ, ਚਾਹੇ ਉਹ ਕਤਲ ਦੀ ਕੋਸ਼ਿਸ਼, ਕਤਲ ਹੈ, ਬਲਾਤਕਾਰ, ਛੇੜਖਾਨੀ ਹੈ, ਔਰਤਾਂ, ਜੇ ਉਹ ਕਿੰਨੇ ਤਰ੍ਹਾਂ ਦੇ ਕੇਸ, ਉਹ ਸਾਰੇ ਕੇਸਾਂ ਦੇ ਮਾਮਲਿਆਂ ਦੇ ਵਿੱਚ ਅਠਾਈਆਂ ਦਾ ਇਹੋ ਜਿਹਾ ਰਿਕਾਰਡ ਬੋਲਦਾ ਕਿਤੇ ਨਾ ਕਿਤੇ ਕਾਗਜ਼ਾਂ 'ਚ। ਸੋ ਅਠਾਈ ਮੰਤਰੀ, ਉਨਤਾਲੀ ਪਰਸੈਂਟ ਮੰਤਰੀ ਅਜਿਹੇ ਨੇ। ਚਲੋ, ਅੱਸੀ ਪਰਸੈਂਟ ਇਹਨਾਂ ਚੋਂ ਗ੍ਰੈਜੂਏਟ ਵੀ ਹੈਗੇ ਨੇ, ਹੈ ਨਾ, ਤੇ ਇਸੇ ਤਰ੍ਹਾਂ ਪੰਦਰਾਂ ਪਰਸੈਂਟ ਇਹਨਾਂ ਚੋਂ ਬਾਰ੍ਹਵੀਂ ਵਾਲੇ ਵੀ ਹੈਗੇ ਨੇ, ਤਿੰਨ ਕੁ ਡਿਪਲੋਮਾ ਹੋਲਡਰ ਵੀ ਨੇ, ਪਰ ਕਰੋੜਪਤੀ ਸਾਰੇ ਨੇ। ਇਕਹੱਤਰਾਂ ਚੋਂ ਸੱਤਰ ਮੰਤਰੀ ਕਰੋੜਪਤੀ ਨੇ। ਹੁਣ ਇੱਕ ਕਰੋੜ ਤੋਂ ਲੈ ਕੇ ਚਾਹੇ ਹਜ਼ਾਰਾਂ ਕਰੋੜ ਤੱਕ ਹੋਵੇ, ਉਹ ਵੱਖਰਾ ਸਵਾਲ ਹੈ। ਛੇ ਮੰਤਰੀ ਅਜਿਹੇ ਨੇ ਜਿਹੜੇ ਸੌ ਕਰੋੜ ਤੋਂ ਵੀ ਜ਼ਿਆਦਾ ਦੀ ਜਾਇਦਾਦ ਦੇ ਮਾਲਕ ਨੇ, ਤੇ ਪਰ ਇੱਕ ਕਰੋੜ ਤੋਂ ਜ਼ਿਆਦਾ ਵਾਲੇ ਇਕਹੱਤਰਾਂ ਚੋਂ ਸੱਤਰ ਨੇ, ਮਤਲਬ ਅਠਾਨਵੇਂ ਪੁਆਇੰਟ ਪੰਜ ਫੀਸਦੀ ਨਰਿੰਦਰ ਮੋਦੀ ਦੀ ਕੈਬਨਿਟ ਕਰੋੜਪਤੀ ਹੈ। ਕੱਲਾ ਮਤਲਬ ਮਾਝੀ ਹੋਰੀ ਨੇ, ਜੀਤਨ ਰਾਮ ਮਾਝੀ ਹੋਰੀ, ਜਿਹੜੇ ਕਹਿੰਦੇ ਤੀਹ ਕੁ ਲੱਖ ਦੀ ਜਾਇਦਾਦ ਆ, ਬਾਕੀ ਸਾਰਿਆਂ ਦੀ ਕਰੋੜਾਂ 'ਚ। ਸੋ ਔਸਤਨ ਇਹਨਾਂ ਸਾਰਿਆਂ ਦੀ ਮਿਲਾ ਕੇ, ਹੈ ਨਾ, ਕਹਿੰਦੇ ਜੀ ਇੱਕ ਕਰੋੜ ਸੱਤ ਲੱਖ ਚੁਰਾਨਵੇਂ ਹਜ਼ਾਰ, ਲਗਭਗ ਇੱਕ ਇੱਕ ਸੌ ਅੱਠ ਕਰੋੜ ਬਣਦੀ ਹੈ, ਮਤਲਬ ਇੱਕ ਸੌ ਸੱਤ ਪੁਆਇੰਟ ਚੁਰਾਨਵੇਂ ਕਰੋੜ, ਲਗਭਗ ਇੱਕ ਸੌ ਅੱਠ ਕਰੋੜ ਔਸਤ ਬੈਠਦੀ ਆ ਇਕਹੱਤਰਾਂ ਦੀ ਇਕਹੱਤਰਾਂ ਦੇ ਹਿਸਾਬ ਨਾਲ ਜੇਕਰ ਕੱਢਣੀ ਹੋਵੇ। ਸੋ ਸੱਤਰ ਇਹਨਾਂ ਚੋਂ ਕਰੋੜਪਤੀ ਨੇ। ਸੋ ਇਸ ਲਈ ਕਰੋੜਪਤੀਆਂ 'ਚ ਵੀ ਮੂਹਰੇ, ਅਪਰਾਧਿਕ ਪਿਛੋਕੜਾਂ 'ਚ ਵੀ ਮੂਹਰੇ। ਸੋ ਹੁਣ ਰੱਬ ਭਲੀ ਕਰੇ। ਚਲੋ, ਇਹ ਸਭ ਦੇ ਹਵਾਲੇ ਨਾਲ ਇਹ ਖਬਰ ਜ਼ਰੂਰੀ ਸੀ, ਇਸ ਲਈ ਆਪਾਂ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਹਾਂ, ਮਾਨਸੂਨ ਆਉਣ ਵਾਲਾ, ਗਰਮੀ ਬਹੁਤ ਕਹਿਰ ਦੀ ਹੈ, ਤੇ ਰੋਜ਼ ਜੇ ਮਾਨਸੂਨ ਆਊਗਾ ਤਾਂ ਫਿਕਰ ਇਹ ਵੀ ਹੈ ਕਿ ਹੜ੍ਹ ਵੀ ਆ ਸਕਦੇ ਨੇ, ਕਿਉਂਕਿ ਹੜ੍ਹਾਂ ਨੂੰ ਲੈ ਕੇ ਸਰਕਾਰ ਦੀ ਅਜੇ ਕੋਈ ਤਿਆਰੀ ਨਜ਼ਰ ਨਹੀਂ ਆਉਂਦੀ। ਨਾ ਸਤਲੁਜ ਦੇ ਕਿਨਾਰੇ ਸਾਫ਼ ਕੀਤੇ ਨੇ, ਨਾ ਬੁੱਢਾ ਦਰਿਆ ਦੇ ਆਲੇ ਦੁਆਲੇ ਜਿਹੜੇ ਨਜਾਇਜ਼ ਕਬਜ਼ੇ ਨਾ ਹਟਾਏ ਨੇ, ਨਾ ਘੱਗਰ ਵਾਲਾ ਮਸਲਾ ਹੱਲ ਕੀਤਾ ਹੈ, ਹਰੀਕੇ ਪੱਤਣ ਅਜੇ ਵੀ ਬੋਰੀਆਂ ਸਹਾਰੇ ਚੱਲੀ ਜਾਂਦਾ। ਸੋ ਇਸ ਲਈ ਉਸ ਸਥਿਤੀ ਦੇ ਵਿੱਚ ਮਤਲਬ ਜਲੰਧਰ ਲੁਧਿਆਣੇ ਦੇ ਖੇਤਰ 'ਚ ਸਤਲੁਜ ਹੁਣ ਵੀ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਵਗ ਰਿਹਾ, ਕਿਉਂਕਿ ਸਫਾਈ ਉਹ ਨਹੀਂ ਹੋਈ। ਸੋ ਜਦੋਂ ਫਿਰ ਮੀਂਹ ਆ ਗਿਆ ਫਿਰ ਕੀ ਹਾਲ ਹੋਊਗਾ? ਨਜਾਇਜ਼ ਕਬਜ਼ੇ, ਨਜਾਇਜ਼ ਕਲੋਨੀਆਂ, ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਸੋ ਥੋੜ੍ਹਾ ਜਿਹਾ ਮੀਂਹ ਵੀ ਫਿਰ ਵੱਡੀ ਆਫਤ ਬਣ ਜਾਂਦਾ। ਇਹ ਸਰਕਾਰ ਇਸ ਗੱਲ ਵੱਲ ਕੰਨੀ ਗੌਰ ਕਰੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।